ਮਿੰਟੂ ਜੀ, ਮੈਂ ਤੁਹਾਡੇ ਵੱਲ ਆਉਣ ਲੱਗਾ ਸੀ, ਤੁਸੀਂ ਗੱਲ vote ਦੀ ਸ਼ੁਰੂ ਕੀਤੀ ਸੀ, ਮੈਂ ਹੋਰ ਹੀ ਪਾਸੇ ਥੋੜ੍ਹਾ ਜਿਹਾ ਉਲਝ ਗਿਆ ਸੀਗਾ।
ਨਹੀਂ ਨਹੀਂ, ਕੋਈ ਗੱਲ।
ਤਾਂ ਇੱਕ ਚੀਜ਼ ਜ਼ਰੂਰ ਦੱਸਿਓ ਕਿ vote ਪਾਉਣ ਤੋਂ ਬਾਅਦ ਫੀਲਿੰਗ ਕੀ ਆਉਂਦੀ ਹੈ? ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਹੈ, ਕਿਉਂਕਿ ਕਈ ਬੰਦੇ ਹੋ ਸਕਦਾ ਰਿਲੈਕਸ ਫੀਲ ਕਰਦੇ ਹੋਣ ਨਾ।
ਮੈਂ ਫਸਟ ਟਾਈਮ vote ਪਾਉਣ ਦਾ ਇੱਕ ਅਜੀਬ ਕਹਿ ਲਓ ਕਿ ਨਾ ਹੁੰਦਾ ਵੀ ਯਾਰ ਬੜਾ ਫੀਲ ਹੁੰਦਾ ਕਿ ਮੈਂ vote ਪਾਉਣੀ ਹੈ ਕਿਸ ਤਰ੍ਹਾਂ। ਉਹ ਜਦੋਂ ਅਸੀਂ ਫਸਟ ਟਾਈਮ ਵੋਟਰ ਸੀਗੇ ਤਾਂ ਸ਼ਾਇਦ ਬੈਲਟ ਪੇਪਰ ਸੀਗਾ ਉਸ ਟਾਈਮ, ਬੈਲਟ ਪੇਪਰ ਸੀਗਾ ਉਦੋਂ, ਛੋਟੀਆਂ ਵੋਟਾਂ ਜਿਹੜੀਆਂ ਪੈਂਦੀਆਂ।
ਜੀ।
ਤਾਂ ਮਤਲਬ ਬੜਾ ਮੈਂ ਨਾ ਬੜਾ ਬੋਝ ਕੇ ਜੀ ਮੋਹਰ ਲਾਈ, ਉਹ ਕਹਿੰਦੇ ਨਾ ਵੀ ਖਾਨੇ 'ਚ ਲਾਈ, ਵਿਚਾਲੇ ਜੇ ਲਾਈ, ਕਿਤੇ ਇੱਧਰ ਉੱਧਰ ਹੋ ਗਈ ਤਾਂ vote ਤੇਰੀ ਕੈਂਸਲ ਹੋ ਜਾਣੀ।
ਮਤਲਬ ਵੱਡਾ ਡਰ ਇਹ ਸੀ ਯਾਰ ਮੇਰੀ ਪਹਿਲੀ ਵਾਰੀ vote ਕਿਤੇ ਕੈਂਸਲ ਨਾ ਹੋ ਜੇ, ਫਿਰ ਉਹਦੀ ਤੈਅ ਮਾਰਨ ਵਾਲਾ ਕੰਮ ਵੀ ਨਾ।
ਹਾਂਜੀ, ਫਿਰ ਜਿਹੜੀ ਵੱਡੀ vote ਜਿਹੜੀ ਲੋਕ ਸਭਾ ਦੀ ਸੀਗੀ ਉਹ ਉਦੋਂ ਪਾਈ ਆ ਮੈਂ, ਜਦੋਂ ਸ਼ਾਇਦ ਜਗਮੀਤ ਬਰਾੜ ਤੇ ਸੁਖਬੀਰ ਸਿੰਘ ਬਾਦਲ ਦੀ ਟੱਕਰ ਹੋਈ ਹੈ।
ਜੀ
ਬੜਾ ਗਹਿ ਗੱਚ ਮੁਕਾਬਲਾ ਸੀ ਉਹ ਵੀ, ਉਹ ਵੱਡੀ vote ਪਾਈ ਉਸ ਟਾਈਮ, ਬਹੁਤ ਗਹਿ ਗੱਚ ਮੁਕਾਬਲਾ ਸੀ ਜੀ, ਪੁੱਛਣਾ ਹੀ ਕੀ ਹੈ।
ਜੀ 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 ਜੀ। ਇੱਧਰੋਂ ਪਰਮਜੀਤ ਜੀ ਆ, ਕਹਿੰਦੇ ਮੈਂ ਪਹਿਲੀ ਵਾਰੀ vote ਪਾਉਣੀ ਆ। ਉੱਪਰ ਇੱਕ ਵੀਰ ਸਾਹਿਬ ਕੱਲ੍ਹ ਨਹੀਂ, ਮੈਂ ਤਾਂ vote ਪਾਈ ਹੈ ਬਾਈ, ਪਾਈ ਕਈ ਵਾਰੀ ਪਹਿਲਾਂ ਪਾਈ ਹੈ, ਪਰ ਮੇਰਾ ਮਤਲਬ ਇਹ ਸੀ ਕਿ ਬਈ vote ਪਾਉਣ ਤੋਂ ਬਾਅਦ ਫੀਲ ਕੀ ਆਉਂਦਾ, ਮਤਲਬ ਮੈਂ ਪੁੱਛਣਾ ਜਾਣਾ ਚਾਹੁੰਦਾ ਜੀ।
ਹਾਂਜੀ, ਹੁਣ ਇੱਕ ਜ਼ਿੰਮੇਵਾਰੀ ਹੁੰਦੀ ਹੈ ਕਿ ਯਾਰ ਆਪਾਂ ਘੱਟੋ ਘੱਟ ਵੀ ਇਹ ਆ, ਚਲੋ ਜਿਹੜੀ ਵੀ ਤੁਹਾਡੀ ਆਈਡੀਓਲੋਜੀ ਹੈ, ਜਿਸ ਵੀ ਕਿਸੇ ਦੇ ਤੁਸੀਂ ਸਮਰਥਕ ਹੋ, ਤਾਂ ਉਹ ਇੱਕ ਜ਼ਿੰਮੇਵਾਰੀ ਤੁਸੀਂ ਨਿਭਾਉਂਦੇ ਹੋ ਕਿ ਹਾਂ ਯਾਰ ਮੈਂ ਆਪਣਾ ਕੰਮ ਕਰ ਦਿੱਤਾ। ਤਾਂ ਫਿਰ ਤੁਸੀਂ ਅਗਾਂਹ ਉਮੀਦ ਕਰਦੇ ਹੋ ਕਿ ਜੋ ਉਸ ਉਮੀਦਵਾਰ ਦੀ ਜ਼ਿੰਮੇਵਾਰੀ ਹੈ ਜਾਂ ਉਸ ਧਿਰ ਦੀ ਜ਼ਿੰਮੇਵਾਰੀ ਹੈ, ਉਹ ਆਪਣੀ ਜ਼ਿੰਮੇਵਾਰੀ ਅਦਾ ਕਰੇਗੀ। ਜੇ ਨਹੀਂ ਤਾਂ ਬਸ ਅਗਲੀ ਵਾਰੀ ਬਈ ਤਲਾਕ ਤਲਾਕ ਤਲਾਕ, ਤੜਾਕ ਤੜਾਕ ਤੜਾਕ, ਟੁੱਟੀਆਂ ਤੜਾਕ ਕਰਕੇ ਐ ਕਿਸੇ ਦੇ ਲੜ ਲੱਗ ਕੇ ਨਾ ਬੈਠੇ ਰਹੋ।
ਮੈਂ ਅੱਜ ਇੱਕ ਇਹ ਗੱਲ ਨਾ ਇੱਕ ਸਵੇਰੇ ਬਜ਼ੁਰਗ ਨੂੰ ਪੁੱਛੀ, ਮੈਂ ਕਿਹਾ ਵੀ ਤੁਹਾਡਾ ਤਾਂ ਬਹੁਤ ਤਜਰਬਾ ਹੋ ਗਿਆ, ਤੇ ਮੈਂ ਕਿਹਾ ਵੀ ਕਿੰਨੀ ਉਮਰ ਹੋ ਗਈ? ਕਹਿੰਦੇ ਯਾਰ ਮੇਰੀ ਉਮਰ ਹੈਗੀ ਹੈ 72 ਸਾਲ। ਮੈਂ ਕਿਹਾ ਵੀ vote ਪਾਉਣ ਤੋਂ ਬਾਅਦ ਕੀ ਮਹਿਸੂਸ ਹੁੰਦਾ ਜਾਂ ਕਿਵੇਂ ਲੱਗਦਾ ਹੈ ਨਾ, ਕੀ ਸੋਚਦੇ ਹੋ? ਕਹਿੰਦੇ ਯਾਰ ਮਹਿਸੂਸ ਤਾਂ ਕੀ, ਮਤਲਬ ਇੱਕ ਚੀਜ਼ ਜ਼ਰੂਰ ਹੈ। ਕਹਿੰਦੇ ਮੈਂ ਕੀ? ਕਹਿੰਦੇ ਯਾਰ vote ਪਾ ਕੇ ਆਉਂਦੇ ਨਾ ਜਦੋਂ, ਜਿਹੜੇ ਬੰਦੇ ਦੇ ਹਮਾਇਤ ਖੜ੍ਹੇ ਨੇ, ਜਿਹੜੇ ਨਾਲ ਤੁਰੇ ਫਿਰਦੇ ਰਹਿੰਦੇ ਆ ਨਾ, vote ਪਾਉਣ ਤੋਂ ਬਾਅਦ ਨਾ ਕਹਿੰਦੇ ਕਿ ਬਾਈ ਸਾਨੂੰ ਮਤਲਬ ਅਸੀਂ ਚਲੋ ਉਸੇ ਬੰਦੇ ਨੂੰ ਪਾਉਣੀ ਹੈ, ਸਾਡੇ ਮਨ 'ਚ ਘੱਟੋ ਘੱਟ ਇਹ ਹੁੰਦਾ ਕਿ ਯਾਰ ਹਾਂ ਅਸੀਂ ਉਹਦੇ ਸਾਹਮਣੇ ਜਾ ਕੇ ਚੰਗੀ ਤਰ੍ਹਾਂ ਖੜ੍ਹ ਸਕਦੇ ਹੈਗੇ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦੇ ਹਾਂ, ਉਹਨੂੰ ਬਾਂਹ ਤੋਂ ਫੜ ਕੇ ਆਪਦਾ ਕੰਮ ਕਹਿ ਸਕਦੇ ਹਾਂ ਯਾਰ।
ਨਹੀਂ ਨਹੀਂ, ਹੁੰਦਾ ਤੁਹਾਡਾ ਕੋਈ ਯਾਰ ਦੋਸਤ ਖੜਾ ਹੈ, ਤੁਹਾਡਾ ਕੋਈ ਆਪਣਾ ਭੈਣ ਭਰਾ ਖੜਾ ਹੈ, ਤਾਂ ਉਹ ਇੱਕ ਵੱਖਰਾ ਚਾਅ ਹੁੰਦਾ ਬਈ।
ਜੀ। ਤੇ ਰਿਸ਼ਤੇਦਾਰ ਵੀ ਕਈ ਵਾਰੀ ਫੋਨ ਕਰ ਦਿੰਦੇ ਕਿ ਨਹੀਂ ਨਹੀਂ ਤੂੰ ਫਲਾਣੇ ਨੂੰ ਪਾਈ ਫਲਾਣੇ, ਨਹੀਂ ਨਹੀਂ ਬਾਈ ਕਹਿੰਦਾ ਮੈਂ ਨਹੀਂ ਕਰਦਾ ਕਦੇ ਵੀ।
ਨਹੀਂ, ਇਹੀ ਆ, ਵੋਟਾਂ ਦੀ ਸਾਂਝ ਬੜੀ ਗੂੜ੍ਹੀ ਹੁੰਦੀ ਕਈਆਂ ਦੀ।
ਜੀ
ਅਗਲਾ ਕਹਿ ਦਿੰਦਾ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ, ਪਰ vote ਮੈਂ ਆਪਣੀ ਜਗ੍ਹਾ ਤੇ ਪਾਉਣੀ। ਕਈ ਬੰਦੇ ਨਾ, ਕਈ ਅਹਿਸਾਨਮੰਦ ਬੜਾ ਹੁੰਦੇ ਆ, ਜਿਨ੍ਹਾਂ ਦੇ ਕੰਮ ਆਏ ਹੁੰਦੇ ਆ ਲੀਡਰ ਜਾਂ ਛੋਟੇ ਲੀਡਰ ਪਿੰਡਾਂ ਦੇ, ਉਹ ਫਿਰ ਉਹਦਾ ਅਹਿਸਾਨ ਮੰਨਦੇ ਆ ਕਿ ਯਾਰ ਇਹ ਬੰਦਾ ਮੇਰੇ ਨਾਲ ਤੁਰਿਆ ਸੀਗਾ।
ਜੀ ਜੀ
ਇਹ ਵੀ ਬੰਦਿਆਂ ਦੀ ਖੂਬਸੂਰਤੀ ਹੁੰਦੀ ਆ। ਅਕਿਰਤ ਘਣ ਹੋ ਜਾਣਾ ਇਹ ਤੇ ਮਿੰਟਾਂ ਦਾ ਕੰਮ ਆ, ਪਰ ਕਿਸੇ ਬੰਦੇ ਦੇ ਗੁਣ ਨੂੰ, ਕਿਸੇ ਬੰਦੇ ਦੇ ਅਹਿਸਾਨ ਨੂੰ ਉਹਦੇ ਕੀਤੇ ਕੰਮ ਨੂੰ ਯਾਦ ਰੱਖਣਾ ਇਹ ਬੜਾ ਸ਼ਾਨਦਾਰ ਬੰਦਿਆਂ ਦਾ ਕੰਮ ਹੁੰਦਾ ਹੈ ਨਾ। ਸ਼ਾਨਦਾਰ ਬੰਦਿਆਂ ਦੇ ਨਾਲ ਹਨਾ ਬਹਿਣਾ ਉੱਠਣਾ ਜਿਹੜਾ ਤੇ ਜਾਨਦਾਰ ਬੰਦਿਆਂ ਨਾਲ, ਇਹ ਕਹਾਣੀ ਕੁਛ ਇਸ ਤਰ੍ਹਾਂ ਦੀ ਹੈ ਕਿ ਉਹੀ ਬੰਦਾ ਹੈ ਜਿਹੜਾ ਵਾਕਿਆ ਅਸਲੇ ਦਾ ਹੈ, ਉਹੀ ਗੁਣਾਂ ਨੂੰ ਯਾਦ ਰੱਖਦਾ।
ਜੀ। ਜੀ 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 ਜੀ। ਜੀ।
ਨਹੀਂ ਤਾਂ ਇੱਥੇ ਕੰਮ ਕਢਾ ਕੇ ਤੁਹਾਨੂੰ ਪਤਾ ਪੱਗਾਂ ਵਟਾ ਕੇ ਅਗਲੇ ਫਿਰ ਗਾਂਹ ਰੰਗ ਵਟਾ ਜਾਂਦੇ ਆ।
ਜੀ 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 ਜੀ।